ਇਹ ਚੰਦੂ ਮਾਜਰਾ ਸਾਹਿਬ ਦੀ ਤਾਂ ਪ੍ਰੈਸ ਸਟੇਟਮੈਂਟ ਆਉਂਦੀਆਂ ਰਹੀਆਂ। ਜਦੋਂ ਪਾਰਟੀ ਨੇ ਫੈਸਲਾ ਕਰ ਲਿਆ ਵੀ ਅਸੀਂ ਪੰਜਾਬ ਦੇ ਹਿੱਤਾਂ ਦੇ ਖਿਲਾਫ ਕਿਸੇ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਕਰਾਂਗੇ, ਕਿਸੇ ਕੀਮਤ ਤੇ ਨਹੀਂ ਕਰਾਂਗੇ, ਫਿਰ ਚੰਦੂ ਮਾਜਰਾ ਸਾਹਿਬ ਨੂੰ ਕਿਆ ਜ਼ਰੂਰਤ ਸੀ ਬਾਰ-ਬਾਰ ਬਿਆਨ ਦੇਣ ਦੀ ਕਿ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ? ਸੋ ਉਹਦਾ ਨੁਕਸਾਨ ਮੈਂ ਸਮਝਦਾ ਕਿ ਪਾਰਟੀ ਨੂੰ ਹੋਇਆ। ਅੱਜ ਜਿਹੜੇ ਪਾਰਟੀ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਆ, ਉਹਨਾਂ ਦਾ ਕਰੈਕਟਰ ਹੀ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਪਾਰਟੀ ਨੂੰ ਬਚਾਉਣ ਦੀਆਂ ਗੱਲਾਂ ਕਰ ਰਹੇ ਕਿ ਡੁਬੋਣ ਦੀਆਂ ਗੱਲਾਂ।
ਤੁਹਾਨੂੰ ਲੱਗ ਰਿਹਾ ਜੀ ਵੀ ਰੱਖੜਾ ਔਰ ਚੰਦੂ ਮਾਜਰਾ ਨੇ ਮਤਲਬ ਵੋਟਾਂ 'ਚ ਬਿਲਕੁਲ ਨਹੀਂ ਤੁਹਾਡੀ ਸਪੋਰਟ ਕੀਤੀ?
ਹਾਰ ਦਾ ਕਾਰਨ ਉਹਨਾਂ ਨੂੰ ਮੰਨ ਰਹੇ ਹੋ ਤੁਸੀਂ?
ਹਾਰ ਦਾ ਕਾਰਨ ਹੈ, ਕਿਉਂਕਿ ਅਕਾਲੀ ਦਲ ਦੀ ਇਹ ਪੋਜੀਸ਼ਨ ਤਾਂ ਜਿੰਨੀ ਵਰਕਰਾਂ ਨੇ ਮਿਹਨਤ ਕੀਤੀ ਹੈ, ਤੁਸੀਂ ਵੀ ਮਿਹਨਤ ਕੀਤੀ ਹੈ, ਤੁਹਾਡੇ ਮਤਲਬ ਵੀਰੇ ਸਾਰੇ ਵਰਕਰਾਂ ਨੇ ਮਿਹਨਤ ਕੀਤੀ ਹੈ, ਤੁਹਾਨੂੰ ਲੱਗ ਰਿਹਾ ਕਿ ਇਹ ਬਾਗੀ ਧੜੇ ਨੇ ਨਾ ਕਿਸੇ ਨੇ ਕੀਤਾ ਹੋਵੇ?
ਔਰ ਉਹ ਚੀਜ਼ਾਂ ਤੁਹਾਨੂੰ ਪਹਿਲਾਂ ਪਤਾ ਲੱਗ ਗਈਆਂ ਸੀਗੀਆਂ ਸ਼ਰਮਾ ਜੀ? ਇਹ ਚੀਜ਼ਾਂ ਤੁਹਾਨੂੰ ਪਹਿਲਾਂ ਕਲੀਅਰ ਹੋ ਗਈਆਂ ਸੀਗੀਆਂ?
ਮੈਂ ਮਦਦ ਦੀ ਗੱਲ ਨਹੀਂ ਕਰਦਾ, ਚੰਦੂ ਮਾਜਰਾ ਸਾਹਿਬ ਤਾਂ ਆਈਓ ਨਹੀਂ ਦੋ ਹਲਕਿਆਂ ਦੇ ਇੰਚਾਰਜ ਤੇ। ਮੈਂ ਮਦਦ ਦੀ ਗੱਲ ਕਰਦਾ, ਪਰ ਜਿਹੜੀ ਇਹਨਾਂ ਨੇ ਪਰਸੈਪਸ਼ਨ ਕ੍ਰੀਏਟ ਕਰੀ ਪੰਜਾਬ 'ਚ ਬਾਰ-ਬਾਰ ਬਿਆਨ ਦੇ ਕੇ ਕਿ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ, ਤੁਸੀਂ ਰੱਖੜਾ ਸੁਖਬੀਰ ਸਿੰਘ ਬਾਦਲ ਦਾ ਕੋਈ ਇੱਕ ਬਿਆਨ ਦਿਖਾ ਦਿਓਗੇ ਬੀਜੇਪੀ ਨਾਲ ਸਮਝੌਤਾ ਹੋਣਾ ਚਾਹੀਦਾ ਇਸ ਟਰਮ ਦੇ ਨਾਲ? ਮੇਰਾ ਦਿਖਾ ਦਿਓਗੇ ਮੈਂ ਕਿਸੇ ਪਿੰਡ 'ਚ ਕਿਹਾ ਹੋਵੇ? ਇਹਨਾਂ ਨੇ ਜਿਹੜਾ ਬਾਰ-ਬਾਰ ਇਹ ਬਿਆਨਬਾਜ਼ੀ ਕਰੀ, ਉਹਦਾ ਨੁਕਸਾਨ ਸ੍ਰੋਮਣੀ ਅਕਾਲੀ ਦਲ ਨੂੰ ਇਹਨਾਂ ਇਲੈਕਸ਼ਨਾਂ 'ਚ ਜ਼ਰੂਰ ਹੋਇਆ, ਮੈਂ ਮਹਿਸੂਸ ਕਰਦਾ। ਹੁਣ ਮਲੂਕਾ ਸਾਹਿਬ ਦੀ ਨੂੰਹ ਬੀਜੇਪੀ ਚਲੇ ਗਏ ਆ। ਦੱਸੋ ਵੀ ਮੈਂ ਜੇ ਸ੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਪਹਿਲਾਂ ਆਪਣੇ ਟੱਬਰ 'ਚ ਤਾਂ ਮਜ਼ਬੂਤ ਕਰਾਂ, ਫਿਰ ਪਿੰਡ 'ਚ ਕਰਾਂ, ਫਿਰ ਸ਼ਹਿਰ 'ਚ ਕਰਾਂ, ਫਿਰ ਪੂਰੇ ਪੰਜਾਬ 'ਚ ਕਰਾਂ। ਉਹਦਾ ਮੈਸੇਜ ਕਿਆ ਗਿਆ? ਅੱਜ ਉਹ ਕਹਿ ਰਹੇ ਪੰਜਾਬ ਬਚਾਉਣਾ ਹੈ। ਚੰਦੂ ਮਾਜਰਾ ਸਾਹਿਬ ਆ, ਇਹੀ ਸੁਖਬੀਰ ਬਾਦਲ ਜੇ ਉਹਨਾਂ ਨੂੰ ਘਨੌਰ ਤੋਂ ਵੀ ਟਿਕਟ ਦੇ ਦਿੰਦਾ, ਸਨੌਰ ਤੋਂ ਵੀ ਹਾਂ ਕਰ ਦਿੰਦੇ ਤੇ ਮੋਹਾਲੀ 'ਚ ਤੀਸਰੇ ਬੇਟੇ ਨੂੰ ਦੇ ਦਿੰਦੇ, ਪੰਥ ਮਹਾਨਤਾ।
ਸ਼ਰਮਾ ਜੀ, ਤੁਸੀਂ
ਅੱਜ ਗੱਲ ਹੋਰ ਹੋ ਗਈ ਤਾਂ ਹੁਣ ਕਹਿਣ ਲੱਗੇ ਵੀ ਸੁਖਬੀਰ ਜੀ ਨੂੰ ਰਿਜ਼ਾਈਨ ਦੇ ਦੇਣਾ ਚਾਹੀਦਾ।
ਸ਼ਰਮਾ ਜੀ, ਕਾਫੀ ਹਲਕਿਆਂ ਦੇ ਵਿੱਚ ਹੋ ਕੇ ਆਏ ਹੋ, ਕੀ ਰਿਸਪੌਂਸ ਦਿਖਿਆ? ਕਿ ਤੁਸੀਂ ਜਾ ਕੇ ਪਾਰਟੀ ਦੇ ਵਿੱਚ ਗੱਲ ਰੱਖੋਗੇ ਕਿ ਹਲਕਾ ਚ
ਪਾਰਟੀ ਪਾਰਟੀ ਸਾਰੀ ਚੜ੍ਹਦੀ ਕਲਾ 'ਚ, ਸਾਰੇ ਵਰਕਰ ਇੱਥੇ ਬੈਠੇ ਆ, ਸਾਰੇ ਲੀਡਰ ਇੱਥੇ ਬੈਠੇ ਆ। ਔਰ ਮੈਂ ਤੁਹਾਨੂੰ ਦੱਸਾਂ ਵੀ ਦੇਖੋ, ਆਪਾਂ ਧਾਰਮਿਕ ਸਥਾਨ ਤੋਂ ਜਾਂਦੇ, ਉੱਥੇ ਬੇਈਮਾਨਾ ਕਰਨ ਥੋੜੀ ਜਾਣਾ, ਉੱਥੇ ਤਾਂ ਸੱਚੀ ਆਤਮਾ ਨਾਲ ਜਾਣਾ ਚਾਹੀਦਾ ਨਾ ਉਹਨਾਂ ਨੂੰ। ਉੱਥੇ ਇਹ ਵੀ ਖੜ ਕੇ ਸਹੁੰ ਖਾਂਦੇ ਨਾ ਵੀ ਤੀਹ ਸਾਲ ਅਸੀਂ ਸ੍ਰੋਮਣੀ ਅਕਾਲੀ ਦਲ 'ਚ ਰਹੇ, ਪਰ ਤੀਹ ਸਾਲ ਵੋਟਾਂ ਸ੍ਰੋਮਣੀ ਅਕਾਲੀ ਦਲ ਨੂੰ ਪਾਈਆਂ ਨਹੀਂ, ਇਸ ਕਰਕੇ ਵੀ ਸਾਨੂੰ ਮਾਫੀ ਦੇ ਦਿਓ। ਇਹ ਵੀ ਤਾਂ ਕਹਿਣਾ ਚਾਹੀਦਾ ਤਾਂ ਨਾ ਜੀ ਵੀ ਅਸੀਂ ਪਾਰਟੀ ਦੇ ਖਿਲਾਫ ਚੱਲਦੇ ਰਹੇ। ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਇਹ ਟੋਲਾ ਗਿਆ ਇਹਨਾਂ ਨੇ ਪਿਛਲੇ ਇਲੈਕਸ਼ਨ 'ਚ, ਹੁਣ ਢੀਂਡਸਾ ਸਾਹਿਬ ਨੂੰ ਮੈਂ ਬੇਨਤੀ ਕਰਦਾ ਰਿਹਾ ਵੀ ਤੁਸੀਂ ਪਟਿਆਲੇ 'ਚ ਤਾਂ ਮੇਰੀ ਮਦਦ ਕਰ ਦਿਓ, ਪਟਿਆਲਾ ਸੀਟ ਵੀ ਉਹਨਾਂ ਨੂੰ ਆਫਰ ਹੋਈ, ਹੁਣ ਉਹ ਪਾਰਟੀ 'ਚ ਸੁਧਾਰ ਕਰਨ ਚੱਲਦੇ। ਚੰਦੂ ਮਾਜਰਾ ਸਾਹਿਬ ਦਾ ਕਰੈਕਟਰ ਤੁਸੀਂ ਦੇਖਿਆ ਹੈਗਾ, ਮਲੂਕਾ ਸਾਹਿਬ ਦਾ ਤੁਸੀਂ ਦੇਖ ਲਿਆ, ਬੀਬੀ ਜਗੀਰ ਕੌਰ ਨੂੰ ਜਿਹੜਾ ਘੱਟ ਗਿਣਤੀ ਦਾ ਚੇਅਰਮੈਨ ਆ ਬੀਜੇਪੀ ਦਾ, ਉਹ ਉਹਦੀ ਸਪੋਰਟ ਕਰਦਾ ਰਿਹਾ ਉਹਨੂੰ ਪ੍ਰਧਾਨ ਬਣਾਉਣ ਦਾ। ਸੋ ਇਹ ਬੜੀਆਂ ਤਾਕਤਾਂ ਜਿਹੜੀਆਂ ਪਿੱਛੇ ਤੋਂ ਪੰਥ ਨੂੰ, ਸ੍ਰੋਮਣੀ ਅਕਾਲੀ ਦਲ ਨੂੰ ਬਰਬਾਦ ਕਰਨੇ 'ਚ ਲੱਗੀਆਂ ਰਹੀਆਂ, ਪਰ ਸ੍ਰੋਮਣੀ ਅਕਾਲੀ ਦਲ ਆਪਣੇ ਅਸੂਲਾਂ ਤੇ ਪੰਜਾਬ ਦੇ ਜਿਹੜੇ ਮਸਲੇ ਆ ਉਹਨਾਂ ਨੂੰ ਹੱਲ ਕਰਵਾਉਣ ਵਾਸਤੇ ਸ਼ੁਰੂ ਤੋਂ ਲੜਦਾ ਰਿਹਾ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਰਹਿਨੁਮਾਈ ਹੇਠ ਅੱਗੇ ਵੀ ਲੜਦਾ ਰਹੇਗਾ। ਇਹੀ ਕਾਰਨ ਅੱਜ ਸਮੁੱਚਾ ਸ੍ਰੋਮਣੀ ਅਕਾਲੀ ਦਲ ਡਟ ਕੇ ਸਾਰੇ ਐਸਜੀਪੀਸੀ ਮੈਂਬਰ, ਸਾਰੇ ਜ਼ਿਲ੍ਹੇ ਦੇ ਸਰਕਲ ਪ੍ਰਧਾਨ, ਸਾਰੇ ਹਲਕਾ ਇੰਚਾਰਜ, ਟੋਟਲ ਤੁਸੀਂ ਦੇਖ ਲਿਓ ਲੀਡਰਸ਼ਿਪ ਸਾਰੀ ਤੁਹਾਡੇ ਸਾਹਮਣੇ ਬੈਠੀ ਹੈ, ਕਿਉਂਕਿ ਅਸੂਲਾਂ ਦੀ ਲੜਾਈ।
ਫਿਰ ਕਾਰਵਾਈ ਕਿਉਂ ਨਹੀਂ ਹੋ ਰਹੀ ਸ਼ਰਮਾ ਜੀ ਉਹਨਾਂ ਦੇ ਉੱਪਰ, ਬਾਗੀਆਂ ਦੇ ਉੱਪਰ?
ਕਿਉਂਕਿ ਅੱਜ ਜਿਵੇਂ ਮੀਟਿੰਗ ਹੋਈ ਹੈ, ਕਿਆ ਉਹਨਾਂ ਜਿਹੜੇ ਬਾਗੀ ਧੜੇ ਜਿਹੜੇ ਤੁਸੀਂ ਕਹਿ ਰਹੇ ਹੋ ਉਹਨਾਂ ਨੂੰ ਪਾਰਟੀ ਦੇ ਬਾਹਰ ਦਾ ਰਸਤਾ ਦਿਖਾ ਦਿਓ, ਕਿਉਂਕਿ ਜਿਹੜੇ ਹਲਕੇ ਆ, ਹਲਕੇ ਤੇ ਇੱਕ ਤਰ੍ਹਾਂ ਦੇ ਹੁਣ ਬੇਘਰ ਹੋਏ ਪਏ ਆ ਜੀ, ਨਾ ਉਹ ਉਹਨਾਂ ਨੂੰ ਬਾਗੀ ਕੀਤਾ ਹੋਵੇ, ਕੋਈ ਨਵੇਂ ਹਲਕੇ ਇੰਚਾਰਜ ਲਗਾਉਣਗੇ।
ਸੁਣੋ ਗੱਲ, ਪੰਜਾਬ ਦਾ ਕੋਈ ਹਲਕਾ ਬੇਘਰ ਨਹੀਂ। ਹਰ ਹਲਕੇ 'ਚ ਸਾਡੇ ਸਰਕਲ ਪ੍ਰਧਾਨ ਆ, ਹਰ ਹਲਕੇ 'ਚ ਸਾਡੀ ਜਥੇਬੰਦੀ ਆ, ਸਾਰੇ 'ਚ। ਸਮਝ ਗਏ? ਅੱਜ ਮੈਂ ਵੀ ਸ੍ਰੋਮਣੀ ਅਕਾਲੀ ਦਲ ਛੱਡ ਦੇਣਾ, ਮੇਰੇ ਪੱਲੇ ਵੀ ਕੱਖ ਨਹੀਂ ਹੈ, ਚਾਹੇ ਜੋ ਮਰਜ਼ੀ ਆ। ਆਹ ਸਾਰੇ ਛੱਡ ਦੇਣਾ ਤਾਂ ਵੀ ਨਹੀਂ, ਕਿਉਂਕਿ ਜਦ ਤੱਕ ਪੰਜਾਬ ਦੇ ਲੋਕਾਂ ਦੇ ਦਿਲਾਂ 'ਚ ਪੰਥ ਨੂੰ ਪੰਜਾਬ ਦਾ ਪਿਆਰ ਆ ਨਾ, ਸ੍ਰੋਮਣੀ ਅਕਾਲੀ ਦਲ ਜਿੰਦਾ ਹੈ।
ਕਾਰਵਾਈ ਕਰ ਤੁਸੀਂ ਮੰਗ ਕਰਦੇ ਹੋ ਜੀ ਕਾਰਵਾਈ ਦੀ ਉਹਨਾਂ ਦੇ ਉੱਪਰ?
ਦੇਖੋ, ਨਾ ਤਾਂ ਮੈਂ ਕਾਰਵਾਈ ਕਰਨੀ ਆ, ਨਾ ਮੇਰੇ ਕੋਲ ਅਧਿਕਾਰ ਆ ਕਾਰਵਾਈ ਕਰਨ ਦੇ। ਮੈਂ ਤਾਂ ਅੱਜ ਮੀਟਿੰਗਾਂ ਕਰਕੇ ਆਇਆ, ਸ਼ਤਰਾਣੇ ਮੱਥਾ ਟੇਕ ਕੇ ਆਇਆ।
ਨਹੀਂ, ਮੰਗ ਮੰਗ ਕਰਦੇ ਹੋ ਸੁਖਬੀਰ ਸਿੰਘ ਬਾਦਲ ਤੋਂ?
ਪੂਰੀ ਗੱਲ ਕਰ ਲਈ ਮੈਂ, ਸ਼ਤਰਾਣੇ ਵੀ ਗਿਆ, ਨਾਭੇ ਵੀ ਗਿਆ, ਇੱਥੇ ਵੀ ਗਿਆ। ਮੇਰੀ ਡਿਊਟੀ ਆ ਵੀ ਜੋ ਵਰਕਰਾਂ ਦੀਆਂ ਭਾਵਨਾਵਾਂ ਹੈਗੀਆਂ ਸਾਰੇ ਜ਼ਿਲ੍ਹੇ 'ਚ, ਉਹ ਭਾਵਨਾ ਜ਼ਰੂਰ ਪਾਰਟੀ ਪ੍ਰਧਾਨ ਨਾਲ ਪੂਰੀ ਠੋਕ ਕੇ ਜੋ ਜੋ ਗੱਲਾਂ ਆਈਆਂ ਉਹਨਾਂ ਦੇ ਸਾਹਮਣੇ ਪੂਰੀ ਕਰਾਂਗੇ। ਕਿਸ ਨੂੰ ਕੱਢਣਾ, ਕਿਸ ਨੂੰ ਰੱਖਣਾ, ਇਹ ਪਾਰਟੀ ਦੀ ਕੋਰ ਕਮੇਟੀ ਦਾ ਫੈਸਲਾ, ਪਾਰਟੀ ਪ੍ਰਧਾਨ ਸਾਹਿਬ ਦਾ।
ਸ਼ਰਮਾ ਜੀ, ਜਵਾਬ ਦੇ ਦਿਓ।
ਨਵੇਂ ਹਲਕਾ ਇੰਚਾਰਜ ਲਾਓਗੇ?
ਅਕਾਲ ਤਖਤ ਸਾਹਿਬ ਦੇ ਵਿੱਚ ਗਏ ਨੇ ਜੀ ਬਾਗੀ ਧੜੇ ਵਾਲੇ, ਕਹਿੰਦੇ ਸਾਡੇ ਤੋਂ ਬਹੁਤ ਕੁਝ ਗਲਤੀਆਂ ਹੋਈਆਂ ਨੇ, ਤੁਸੀਂ ਕਿਵੇਂ ਵੇਖਦੇ ਹੋ ਇਸ ਚੀਜ਼ ਨੂੰ?
ਭਾਜੀ ਮੈਂ ਦੱਸਾਂ, ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਬਾਦਲ ਪਿੰਡ 'ਚ ਲੱਖਾਂ ਦੇ ਇਕੱਠ 'ਚ ਮਾਫੀ ਮੰਗੀ ਸੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਨਤਮਸਤਕ ਹੋ ਕੇ, ਉਸ ਤੋਂ ਬਾਅਦ ਹਰਮੰਦਰ ਸਾਹਿਬ ਮਹਾਨ ਸ਼ਹੀਦ ਭਾਈ ਗੁਰਬਖਸ਼ ਸਿੰਘ ਜੀ ਦੇ ਮਹਾਨ ਸਥਾਨ ਤੇ ਅਕਾਲ ਤਖਤ ਸਾਹਿਬ ਤੇ ਸਿਰ ਝੁਕਾ ਕੇ ਪੂਰੀ ਆਤਮਾ ਦੇ ਨਾਲ ਉੱਥੇ ਮਾਫੀ ਮੰਗੀ ਸੀਗੀ। ਮੇਰੀ ਸੋਚ ਆ ਵੀ ਇਹਨਾਂ ਸਾਰਿਆਂ ਨੂੰ ਵੀ ਉੱਥੇ ਮਾਫੀ ਮੰਗਣੀ ਚਾਹੀਦੀ ਸੀ, ਉਸੇ ਟਾਈਮ ਮਾਫੀ ਮੰਗਣੀ ਚਾਹੀਦੀ। ਅੱਜ ਇਹ ਮਾਫੀ ਮੰਗਣ ਗਏ ਆ ਸਿਰਫ ਰਾਜਨੀਤਿਕ ਫਾਇਦੇ ਵਾਸਤੇ। ਉਸ ਦਿਨ ਮੰਗਦੇ ਤਾਂ ਆਤਮਾ ਵਾਸਤੇ, ਕਿਉਂਕਿ ਉਸ ਦਿਨ ਕੋਈ ਨਾ ਤਾਂ ਇਲੈਕਸ਼ਨ ਤੇ ਨਾ ਕੋਈ ਗੱਲ ਤੇ ਉਸ ਦਿਨ ਉਹਨਾਂ ਨੇ ਸੱਚੀ ਆਤਮਾ ਨਾਲ ਜਾਣੇ ਅਣਜਾਣੇ 'ਚ ਜੋ ਗਲਤੀਆਂ ਹੋਈਆਂ ਉਹਦੀ ਮਾਫੀ ਮੰਗੀ। ਫਿਰ ਅੱਜ ਅੱਜ ਮਾਫੀ ਜਿਹੜੀ ਮੰਗੀ ਆ, ਇਹ ਹੁਣ ਗੁਰੂ ਸਾਹਿਬ ਨੂੰ ਨਹੀਂ ਪਤਾ? ਨਾਲ ਦੋ ਸ਼ਬਦ ਹੋਰ ਲਿਖ ਦਿੰਦੇ ਵੀ ਪਿਛਲੇ ਇਲੈਕਸ਼ਨਾਂ 'ਚ ਅਸੀਂ ਸ੍ਰੋਮਣੀ ਅਕਾਲੀ ਦਲ ਦੀ ਪਿੱਠ 'ਚ ਛੁਰਾ ਮਾਰਿਆ, ਉਹਦੀ ਵੀ ਮਾਫੀ ਦੇ ਦੇ। ਮੰਗਣੀ ਨਹੀਂ ਚਾਹੀਦੀ?
ਰਾਜੂ ਖੰਨਾ।
ਸ਼ਰਮਾ ਜੀ, ਨਵੇਂ
ਸਾਡੇ ਤੋਂ ਗਲਤੀਆਂ ਹੋਈਆਂ, ਅਸੀਂ ਪਿਛਲੇ ਸਮੇਂ 'ਚ ਅਕਾਲੀ ਦਲ ਨੂੰ ਕਮਜ਼ੋਰ ਕਰਨ ਤੇ ਲੱਗੇ ਰਹੇ, ਉਹਦੀ ਵੀ ਮਾਫੀ ਦੇ ਕੇ ਉਹ ਵੀ ਦੋ ਸ਼ਬਦ ਨਾਲ ਲਿਖਣੇ ਚਾਹੀਦੇ।
ਸ਼ਰਮਾ ਜੀ, ਨਵੇਂ ਹਲਕਾ ਇੰਚਾਰਜ ਲਗਾਓਗੇ ਹੁਣ?
ਬਾਜੀ ਦੇਖੋ, ਮੈਂ ਦੱਸਦਾ, ਮੈਂ ਤਾਂ ਇੱਕ ਐਮਸੀ ਨਹੀਂ ਲਾ ਸਕਦਾ।
ਕੋਰ ਕਮੇਟੀ।
ਠੀਕ ਹੈ ਨਾ? ਇਹ ਫੈਸਲੇ ਪਾਰਟੀ ਦੀ ਕੋਰ ਕਮੇਟੀ 'ਚ ਹੁੰਦੇ। ਮੇਰੀ ਡਿਊਟੀ ਤਾਂ ਸਾਰੇ ਹਲਕੇ 'ਚ ਇੱਕ ਚੌਕੀਦਾਰ ਕਹਿ ਲਿਓ, ਇੱਕ ਸੇਵਾਦਾਰ ਕਹਿ ਲਿਓ। ਮੈਂ ਇੱਥੇ ਪਾਰਟੀ ਨੇ ਮੈਨੂੰ ਚੋਣ ਲੜਾਈ, ਮੈਂ ਧੰਨਵਾਦ ਕਰਨਾ ਆ, ਸਾਰੀ ਲੀਡਰਸ਼ਿਪ ਸਾਡੀ ਬੈਠੀ ਆ। ਅਸੀਂ ਸ੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਸਾਰੇ ਜਿੰਨੇ ਬੈਠੇ ਆ ਡਟ ਕੇ ਪੂਰਾ ਜ਼ੋਰ ਲਾਵਾਂਗੇ।
ਸ਼ਰਮਾ ਜੀ, ਸ਼ਰਮਾ ਜੀ, ਸ਼ਰਮਾ ਜੀ,
ਪੂਰਾ ਜ਼ੋਰ। ਕੋਈ ਸਾਡੇ 'ਚ ਸੀਨੀਅਰ ਨਹੀਂ, ਕੋਈ ਜੂਨੀਅਰ ਨਹੀਂ। ਇੱਥੇ ਤਾਂ ਆਹ ਲਾਛੜੂ ਸਾਹਿਬ ਦੀ ਤਾਂ ਇੰਨਾ ਰਾਜਨੀਤਿਕ ਤਜਰਬਾ ਜਿੰਨੀ ਮੇਰੀ ਉਮਰ ਹੈਗੀ, ਬੜੇ ਸੀਨੀਅਰ ਇੱਥੇ ਬੈਠੇ ਆ। ਜੇ ਤੁਸੀਂ ਮੈਨੂੰ ਕਹਦੇ ਵੀ ਮੈਂ ਸੀਨੀਅਰ ਲੀਡਰ।